ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿਦਣ ਉਹਨਾਂ ਕੋ ਇਜਾਜ਼ਤ ਮੰਗੀ ਆਈ ਡੀਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦੇ ਆ ਤੁਹਾਨੂੰ ਇਜਾਜ਼ਤ ਨਹੀਂ ਮਿਲੀ ਕਿਦਣ ਗਏ ਹੋ ਕਦੀ ਆਲ ਆਲ ਪਾਰਟੀ ਮੀਟਿੰਗ ਕਦੀ ਸੱਦੀ ਤੇ ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ ਕਿਸੇ ਨੂੰ ਸੱਦਾ ਨਹੀਂ ਕੋਈ ਤੁਹਾਡੇ ਚ ਗੰਭੀਰਤਾ ਨਹੀਂ ਬੰਨਵੇ ਝੂਠ ਬੋਲੀ ਜਾਂਦੇ ਹੋ ਸਾਰੇ ਲੋਕਾਂ ਨੂੰ ਆ ਹੁਣ ਤੁਸੀਂ ਇਹ ਨਵਾਂ ਕੰਮ ਇੱਕੋ ਵੇਖੋ ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਜਿਹੜਾ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਇਹ ਆਲੀ ਸਾਹਿਬ ਪ੍ਰਾਈਮ ਮਿਨਿਸਟਰ ਰਲੀਫ ਫੰਡ ਸੀ ਜਦੋਂ ਕਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਨ ਦਾ ਸਕਰੂਟੀ ਨਹੀਂ ਚੋਂ ਬਚਨ ਦਾ ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈ ਆਂਦੀ ਸੈਕਸ਼ਨ 8 ਦੇ ਅਧੀਨ ਆਰਟੀਆਈ ਚੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ ਨਹੀਂ ਹੁਣ ਨਵਾਂ ਕੰਮ ਇੱਥੇ ਰੰਗਲਾ ਪੰਜਾਬ ਸੌਰੀ ਟੂ ਸੀ ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ ਆਪ ਵੀ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ ਇਹ ਫੇਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ ਹੁਣ ਚੀਫ ਮਿਨਿਸਟਰ ਰਲੀਫ ਫੰਡ ਹੈ ਉਹਦੇ ਚ ਪੈਸੇ ਨਹੀਂ ਮੰਗ ਰਹੇ ਇੱਕ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ ਚੜਦੀ ਕਲਾ ਚੜਦੀ ਕਲਾ ਤੁਹਾਡੀ ਹੈ ਪੰਜਾਬ ਤੇ ਸਾਰੇ ਡੁੱਬ ਗਏ ਕਿਸੇ ਦੀ ਕੋਈ ਬਾਹ ਫੜਨ ਵਾਸਤੇ ਤਿਆਰ ਨਹੀਂ ਤੁਸੀਂ ਤੇ ਚੜਦੀ ਕਲਾ ਜਿਓ ਸਾਰੇ ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹਣ ਰੰਗਲਾ ਪੰਜਾਬ ਦਾ ਅਸਤੇ ਫਿਰਦੇ ਹੋ ਤੁਸੀਂ ਮੈਨੂੰ ਦੱਸੋ ਦੇਖੋ ਇੱਕ ਮਿੰਟ ਨਹੀਂ ਜੀ ਬੈਠਣਾ ਨਹੀਂ ਜੀ ਬੈਠਣਾ ਨਹੀਂ ਬੰਦੇ ਨੇ ਬੈਠੋ ਨਾ ਭਾਈ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਾਰੀਆਂ ਪੰਜਾਬ ਦੇ ਪੰਜਾਬ ਦੇ ਸਰ ਮੇਰੇ ਹਜ਼ਾਰਾਂ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ ਉਹ ਸੋਧ ਹੈ ਪੰਜਾਬ ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ ਹੈ ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ ਸਭੁੱਤੇ ਪੰਜਾਬ ਨੂੰ ਐਨਆਰਆਈ ਭਰਾਵਾਂ ਨੂੰ ਕਿਰਪਾ ਕਰਕੇ ਇਹਦੇ ਫੰਡ ਚ ਪੈਸਾ ਨਾ ਦਿਓ ਸਿੱਧੇ ਪੈਸੇ ਲਾਹ ਪਾਤੀ ਜਿੰਨਾਂ ਵੀ ਲੋਕਾਂ ਨੂੰ ਲੋੜ ਹੈ ਉਹ ਸਿੱਧੇ ਪੈਸੇ ਪਾਓ ਇਹਦਾ ਛੱਕਾ ਬਾਜਵਾ ਜੀ ਮੈਂ ਲਾ ਪਠਾਨਕੋਟ ਜਾ ਕੇ ਆਇਆ ਗੁਰਦਾਸਪੁਰ ਜਾ ਕੇ ਆਇਆ ਮੈਂ ਹੜ ਵਾਲੇ ਇਲਾਕੇ ਚ ਜਾ ਕੇ ਆਇਆ ਹੈ ਤੁਸੀਂ ਇਹ ਜਿਹੜੀ ਰਾਜਨੀਤੀ ਹੈ ਲੜਾਈ ਹੈ ਬਾਤ ਚ ਕਰ ਲਿਓ 3 ਕਰੋੜ ਲੋਕਾਂ ਦਾ ਦਰਦ ਹੈ ਜੀ ਹਰਤੇ ਗੱਲ ਕਰ ਲਓ ਹਰਤੇ ਗੱਲ ਕਰ ਲਓ ਉਹ ਗਰੀਬਾਂ ਦੇ ਘਰ ਉਜੜ ਗਏ ਕਿਸਾਨਾਂ ਦੇ ਘਰ ਉਜੜ ਗਏ ਤੁਸੀਂ ਪਹਿਲਾਂ ਦੇਖੋ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਹੱਟੀਆਂ ਖਰਾਬ ਹੋ ਗਈਆਂ ਹਰ ਕੋਈ ਖਰਾਬ ਹੋ ਗਿਆ ਬਾਜਵਾ ਜੀ ਸਭ ਕੁਝ ਖਰਾਬ ਹੋ ਗਿਆ ਰਾਜਨੀਤੀ ਨਾ ਕਰੀਏ ਪੰਜਾਬ ਡੁੱਬ ਗਿਆ ਜੀ ਇਹ ਰੰਗਲੇ ਬੰਦ ਰਹੇ ਨੇ ਕੋਈ ਥੋੜਾ ਮੋਟਾ ਸ਼ਬਦੇ ਇਸਤੇਮਾਲ ਕਰਨ ਵੇਲੇ ਵੇਖ ਲਓ ਡਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ ਜਿਹੜੀ ਇਹਨਾਂ ਨੂੰ ਕੰਪਲੀਟ ਕਰ ਲੈਣ ਫਿਰ ਤੁਸੀਂ ਕਰ ਦਿਓ ਇਹਨਾਂ ਨੂੰ ਕੰਪਲੀਟ ਕਰ ਲਓ ਤੁਸੀਂ ਚੰਗੇ ਭਲੇ ਹੋ ਗਏ ਹੋ ਤੁਹਾਡੇ 15 ਮਿੰਟ ਹੋਣ ਲੱਗੇ ਇਹ ਦੀ ਤੁਹਾਡੇ 15 ਮਿੰਟ ਹੋਣ ਲੱਗੇ ਮੈਂ ਕੋਈ ਗੱਲ ਇਹਦੀ ਗੁਜ਼ਾਰਸ਼ ਹੈ ਰੈਣੀ ਡੀ ਸਿਲਟਿੰਗ ਆਫ ਰਿਵਰਸ ਦੀ ਲੋੜ ਹੈ ਗੋਇਲ ਸਾਹਿਬ ਨੇ ਇੱਕ ਚਿੱਠੀ ਪੇਸ਼ ਨਹੀਂ ਕੀਤੀ ਹੁਣ ਤੁਸੀਂ ਟੈਲੀਫੋਨ ਕਰਕੇ ਆਪਣੇ ਸੈਕਟਰੀ ਨੂੰ ਪੁੱਛਦੇ ਕਦੋਂ ਕੀਤੀ ਸੀ ਆਹ ਟੈਲੀਫੋਨ ਕਰਦੇ ਫਿਰਦੇ ਉਹਨੂੰ ਪੁੱਛਣ ਵਾਸਤੇ ਉਹ ਕਿੱਥੇ ਲੈਣੀ ਹੈ ਹੀ ਕੁਝ ਨਹੀਂ ਚਲੋ ਕੇ ਅਡਰੈਸ ਕਰੋ ਕੇ ਨੂੰ ਲੜ ਇਹ ਸਰ ਮੈਨੂੰ ਸੁਣ ਲਓ ਇੱਕ ਜੀ ਆਲਰੇਡੀ देयर इज ਅ ਸਟੱਡੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਬੜੀ ਇੱਕ ਅੱਛੀ ਜਰਨਲਿਸਟ ਅੰਜੂ ਅਗਨੀ ਉਤਰੀ ਚੱਬਾ ਉਹਨੇ 18 ਸਪਟੈਂਬਰ ਨੂੰ ਇੱਥੇ ਸਟੱਡੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਦਰਿਆਵਾਂ ਦੇ ਵਿੱਚ ਤਕਰੀਬਨ ਇਹ 7 ਲੱਖ ਮੈਟ੍ਰਿਕ ਟਰਾਂਸ ਉਹਦੇ ਵਿੱਚ ਰੇਤ ਪਈ ਹੈ ਜੇ ਸਰਕਾਰ ਉਹਦੀ ਹੀ ਡੀਸੇਲਟਿੰਗ ਕਰਾ ਦੇ ਤੇ ਰਾਣਾ ਜੀ ਰੁਪਈਆ ਬੰਦਾ ਜੇ 7000 ਕਰੋੜ ਥੈਂਕ ਯੂ ਹਰ ਸਾਲ ਤੁਸੀਂ ਦਿੰਦੇ ਹੋ 300 ਕਰੋੜ ਨਿਹਰਾ 300 ਠੀਕ ਕੇਜਰੀਵਾਲ ਸਾਹਿਬ ਨੇ ਕਹਿਣਾ 20 ਲੱਖ ਦਿਆ ਕਰੂੰਗਾ ਸਾਲ ਦਾ ਥੈਂਕ ਯੂ ਥੈਂਕ ਯੂ ਮੇਰੀ ਇੱਕ 16 ਬੜਾ ਟਾਈਮ ਹੋ ਗਿਆ ਜੀ ਮੈਂ ਤਾਂ ਤੁਹਾਨੂੰ ਰਾਈਟ ਦੇ ਰਿਹਾ ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀ ਗੱਲਾਂ ਦਾ ਠੀਕ ਹੈ ਗੋਇਲ ਸਾਹਿਬ ਧੰਨਵਾਦ ਜੀਕਰ ਸਾਹਿਬ ਧੰਨਵਾਦ ਠੀਕ ਤੁਹਾਡਾ ਬੈਕ ਆਪਣਾ ਹੋ ਗਿਆ ਜੀ ਤੁਸੀਂ ਬੋਲ ਲਿਓ ਬਹੁਤ ਗੱਲਾਂ ਕੀਤੀਆਂ ਤੁਹਾਡੀ ਪਾਰਟੀ ਦਾ ਟਾਈਮ ਹੈਗਾ ਬੋਲ ਲਿਓ ਲੈਟ ਹਿਮ ਰਿਪਲਾਈ ਜਵਾਬ ਤਾਂ ਲੈ ਲਓ ਬੋਲੋ ਜਿਹੜਾ ਸਾਰਾ ਹੀ ਝੂਠ ਸੀ ਜਿੰਨਾ ਸੁਣ ਲਓ ਸਾਰਾ ਝੂਠ ਇੱਥੇ ਬੋਲ ਕੇ ਸਾਡਾ ਨੂੰ ਗਮਰਾਹ ਕਰਨ ਦੀ ਗੱਲ ਜਿਹੜੀ ਕੀਤੀ ਆ ਸਾਰੀ ਚਲੋ ਇੱਕ ਮਿੰਟ ਹਾਂ ਦੱਸੋ ਜੀ ਦੱਸੋ ਜੀ ਦੱਸੋ ਮੇਰੀ ਬੇਨਤੀ ਹੈ ਮੁੱਚੇ ਪੰਜਾਬ ਨੂੰ ਤੇ ਪੰਜਾਬੀ ਜਗਤ ਨੂੰ ਜਿੱਥੇ-ਜਿੱਥੇ ਬੈਠਾ ਹੈ ਅਸਲੀਅਤ ਪੰਜਾਬ ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗੇ ਅਸਲੀ ਡਿਫੀ ਆਪੋਜੀਸ਼ਨ ਕਿ ਇਹਦੀ ਇੰਡੀਪੈਂਡੈਂਟ ਚਾਰਜਡ ਟਾਈਮ ਬਾਉਂਡ ਇਨਕੁਆਇਰੀ ਕਰਾਏ ਹੂ ਇਜ਼ ਰਿਸਪੌਂਸਿਬਲ ਸਿਟਿੰਗ ਹਾਈ ਕੋਰਟ ਦਾ ਜੱਜ ਕਰੇ ਤੇ ਸਾਰੀਆਂ ਜੰਨੀਆਂ ਜਮਾਤਾਂ ਨੇ ਇਥੇ ਜਦੇ-ਤੇ ਦੇ ਵੀ ਐਮਐਲਏ ਇੱਕ-ਇੱਕ ਮੈਂਬਰ ਪਾ ਟੂ ਅਸੈਸ ਦੀ ਜਨ ਐਂਡ ਓਨੀ ਧੇਰ ਵਾਸਤੇ ਗੋਇਲ ਸਾਹਿਬ ਦੇ ਨਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਉਹਨੂੰ ਸਸਪੈਂਡ ਕੀਤਾ ਤੇ ਥੈਂਕ ਯੂ ਇਹ ਸਾਡੀ ਬਾਕੀ ਬਹੁਤ ਬਹੁਤ ਗੋਇਲ ਸਾਹਿਬ ਹੋਣੇ ਕਿ ਇਨਕੁਆਰੀ ਬਣਾਓ ਬਿਠਾਓ ਹੀ ਦੇਖੋ ਵੀ ਬੱਦਲ ਕਿਵੇਂ ਫਟਿਆ ਹਾਂਜੀ ਹਾਂ ਹਾਂਜੀ ਹਾਂ ਕਰਾਓ ਜੀ ਦੇਖੋ ਲੀਡਰ ਆਫ ਆਪੋਜੀਸ਼ਨ ਲੀਡਰ ਆਫ ਆਪੋਜੀਸ਼ਨ ਨੇ ਚਲੋ ਚਲੋ ਸਦਨ ਦੇ ਵਿੱਚ ਉਹ ਗੱਲਾਂ ਕੀਤੇ ਜਿਹੜਾ ਸਚਾਈ ਤੋਂ ਕੋਹਾਂ ਦੂਰ ਨਹੀਂ ਜੀ ਅੱਛਾ ਮੈਂ ਇਹ ਬੇਨਤੀ ਕਰਦਾ ਜੀ ਜਦੋਂ ਮਤਾ ਪੇਸ਼ ਕੀਤਾ ਉਹ ਸਮੇਂ ਬੇਨਤੀ ਕੀਤੀ ਹੈ ਕਿ ਅੱਜ ਸਮਾਂ ਇਹ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰੀਏ ਪੰਜਾਬ ਦੇ ਹਿੱਤ ਦੀ ਗੱਲ ਕਰੀਏ ਪਰ ਕਿੱਡੇ ਦੁੱਖ ਦੀ ਗੱਲ ਐ ਇਹ ਕਿ ਜਿੰਨਾ ਕੁਝ ਕਿਹਾ ਗਿਆ ਲੀਡਰ ਆਫ ਅਪੋਜੀਸ਼ਨ ਵੱਲੋਂ ਸਾਰਾ ਸੱਚ ਤੋਂ ਪਰੇ ਕਿਹਾ ਗਿਆ ਸਾਰਾ ਝੂਠ ਬੋਲਿਆ ਗਿਆ ਮੈਂ ਇੱਕ ਮਿੰਟ ਸੁਣ ਲਓ ਹੁਣ ਸੁਣ ਲਓ ਇੱਕ ਮਿੰਟ ਸੁਣ ਲਓ ਸੁਣ ਲਓ ਇੱਕ ਮਿੰਟ ਸੁਣੋ ਇੱਕ ਮਿੰਟ ਸੁਣੋ ਇੱਕ ਮਿੰਟ ਹਾਂ ਸੁਣੋ ਕੇਨ ਨੂੰ ਡੈਸ ਕਰੋ ਜੀ ਕੇਨ ਨੂੰ ਡੈਸ ਕਰੋ ਇਹਨਾਂ ਨੇ ਸਰ ਪਹਿਲਾਂ ਗੱਲ ਕੀਤੀ ਵੀ ਰੰਜੀਤ ਸਾਗਰ ਡੈਮ ਦੇ ਵਿੱਚੋਂ 9 ਲੱਖ ਕਿਊਸਿਕ ਪਾਣੀ ਛੱਡਦਾ ਮੇਰੇ ਕੋਲੇ ਸਰ ਸੱਤ ਕਿਹਾ ਦੀ ਪੰਜ ਕਿਹਾ ਦੀ ਸੁਣ ਲਓ ਹੁਣ ਫਿਰ ਆ ਮੈਂ ਦੱਸਦਾ ਹੁਣ ਸੁਣ ਲਓ ਫਿਰ ਤੁਹਾਡੇ ਲਵੇ ਸੱਤ ਤੁਸੀਂ ਸੁਣੋ ਹੁਣ ਮੈਂ ਦੱਸ ਚੁੱਕਾ ਮੈਂ ਸੁਣ ਲਓ ਫਿਰ ਹੁਣ ਬਾਰ ਬਾਰ ਕਿਉਂ ਬਾਰ ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇ ਰਹਿ ਮੰਨਦਾ ਮੈਂ ਚੇਰ ਨੂੰ ਕਹਿ ਰਿਹਾ ਇਹ ਤਾਂ ਮੈਨੂੰ ਕਹਿ ਰਹੇ ਨੇ ਇਹ ਬਾਰ ਬਾਰ ਗੋਇਲ ਸਾਹਿਬ ਗੋਇਲ ਸਾਹਿਬ ਮੈਂ ਇਹਨਾਂ ਨੂੰ ਕਹਿ ਰਿਹਾ ਫਿਰ ਮਾਨਯੋਗ ਸਪੀਕਰ ਸਾਹਿਬ ਮੈਂ ਕਿਹਾ ਤੁਸੀਂ ਥੇ ਡੈਸ ਕਰੋ ਜੀ ਬੈਠੋ ਰਾਣਾ ਜੀ ਤੁਸੀਂ ਬੈਠਾ ਇੱਥੇ ਬੈਠਾ ਆ ਰਾਣਾ ਗਰਜੀਤ ਜੀ ਕਹਿ ਰਹੇ ਨੇ ਇਹ ਰਾਣਾ ਗਰਜੀਤ ਜੀ ਕਹ ਰਹੇ ਨੇ ਪਹਿਲਾਂ ਮੈਂ ਰਾਣਾ ਗਰਜੀਤ ਜੀ ਦੀ ਦੱਸਦਾ ਨਾ ਤੁਸੀਂ ਪਿਛਲੇ ਵਿਧਾਨ ਸਭਾ ਦਾ ਸੈਸ਼ਨ ਤੇ ਜੀ ਆ ਰਾਣਾ ਗਰਜੀਤ ਜੀ ਦੇ ਸ਼ਬਦ ਸੀ ਉਹਦੇ ਵਿੱਚ ਕਿ ਅਸੀਂ ਫੋਰਕਾਸਟ ਦੇ ਬਲੀਵ ਕਰਦੇ ਆ ਫੋਰਕਾਸਟ ਨੂੰ ਧਿਆਨ ਚ ਰੱਖ ਕੇ ਅੱਗੇ ਪਲਾਨਿੰਗ ਬਣਾਣੀ ਚਾਹੀਦੀ ਸਾਧਨ ਦੇ ਵਿੱਚੋਂ ਕਢਾ ਕੇ ਦੇਖਣਾ ਨਹੀਂ ਮੈਂ ਦੇ ਦੂੰਗਾ ਇਹਨਾਂ ਨੂੰ ਇਹਨਾਂ ਨੇ ਫੋਰਕਾਸਟ ਦੀ ਗੱਲ ਕੀਤੀ ਸੀ ਤੇ ਅੱਜ ਇਹ ਸਲਾਹ ਦੇ ਜਿਹੜੇ ਦਿੱਤੀਆਂ ਜਾ ਰਹੀਆਂ ਨੇ ਸਰ ਦੂਜੀ ਮੈਂ ਬੇਨਤੀ ਕਰਦਾ ਮੈਂ ਦੂਜੀ ਬੇਨਤੀ ਕਰਦਾ ਸਰ ਇੱਕ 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 ਮਿੰਟ ਦੇ ਇੱਕ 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 ਮਿੰਟ ਦੀ ਸਰ ਇੱਕ ਇੱਕ ਮਿੰਟ ਦੀ ਸਾਡੇ ਸੈਕਟਰੀ ਸਾਡੇ ਚੀਫ ਇੰਜੀਨੀਅਰ ਸਾਰੇ ਮੌਕੇ ਤੇ ਬੈਠ ਕੇ ਕੱਲੀ ਕੱਲੀ ਲਿਸਟ ਹੈ ਮੇਰੇ ਕੋਲੇ ਏਕ-ਏਕ ਮਿੰਟ ਦੀ ਸਰ ਏਕ-ਏਕ ਮਿੰਟ ਦੀ ਲਿਸਟ ਹੈ ਵੀ ਕਦੋਂ ਕਿੰਨਾ ਪਾਣੀ ਛੱਡਿਆ ਗਿਆ ਕਿਸ ਟਾਈਮ ਤੇ ਛੱਡਿਆ ਗਿਆ ਤੇ ਨਾਲ ਸਰ ਇਸ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਅਸੀਂ ਲੋਕਾਂ ਦਾ ਨੁਕਸਾਨ ਨਾ ਹੋਵੇ ਉਸ ਤਰੀਕੇ ਦੇ ਨਾਲ ਪਾਣੀ ਛੱਡਿਆ। ਠੀਕ ਹੈ। ਦੂਜੀ ਗੱਲ ਸਰ ਜਿਹੜੀ ਡੀ ਸੈਟਿੰਗ ਦੀ ਗੱਲ ਕਰਦੇ ਨੇ ਕਾਗਜ਼ ਨਹੀਂ ਪੇਸ਼ ਕੀਤਾ। ਆ ਲੈ ਲੋ ਕਾਗਜ਼ ਫਿਰ। ਆ ਕਾਗਜ਼ ਆ ਇਹਨਾਂ ਦੀ ਪਿਛਲੀ ਸਰਕਾਰ ਦਾ। ਆ ਕਾਗਜ਼ ਆ ਸਰ। ਪਿਛਲੀ ਸਰਕਾਰ ਦਾ ਆ ਕਾਗਜ਼ ਹੈ। ਜਿਨ੍ਹਾਂ ਨੇ ਡੀ ਸੈਟਿੰਗ ਦੀ ਇਲੀਗਲ ਨੂੰ ਲੀਗਲ ਬਣਾਇਆ। ਬਾਕੀ ਜਿਹੜੀ ਗੱਲ ਕਰਦੇ ਨੇ ਗਰਦਾਸਪੁਰ ਦੇ ਵਿੱਚ ਇਹ ਹੜਾ ਹੁੰਦੇ। ਜਿਹੜੇ ਜ਼ਿੰਮੇਵਾਰ ਨੇ ਜਿਹੜਾ ਕਿਸਾਨਾਂ ਦੇ ਆ ਜ਼ਮੀਨਾਂ ਖਰੀਦੀਆਂ। ਸਸਤੇ ਭਾਅ ਤੇ ਕਿਸਾਨਾਂ ਦੇ ਜ਼ਮੀਨਾਂ ਖਰੀਦੀਆਂ। ਉਹਦੇ ਰਿਕਾਰਡ ਦੇਵਾਂਗੇ ਅਸੀਂ ਵੀ ਕਿਸ ਗਰਦਾਂ ਦੇ ਖੜਾਂ ਦੇ ਲਈ ਇਹ ਜ਼ਿੰਮੇਵਾਰ ਨੇ ਲੈ ਲੈਂਦੇ ਹੜਾਂ ਦੇ ਲਈ ਕੌਣ ਜ਼ਿੰਮੇਵਾਰ ਆ ਸਰ ਹੜਾਂ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ ਜਿਨ੍ਹਾਂ ਲੋਕਾਂ ਨੇ ਜਮੀਨਾਂ ਸਸਤੇ ਭਾਤੇ ਖਰੀਦੀਆਂ ਕੁਝ ਦਰਿਆ ਦੇ ਵਿੱਚ ਲੈ ਗਏ ਕੁਝ ਦਰਿਆ ਦੇ ਬਾਹਰ ਕਰਤੀਆਂ ਕਿਤੇ ਪਲੇਨ ਕਰਤੀਆਂ ਕਿਤੇ ਕੁਝ ਕਰਤਾ ਉਹ ਦੱਸਾਂਗੇ ਅਸੀਂ ਇਹਨਾਂ ਨੂੰ ਇਹ ਜਿਹੜੀਆਂ ਗੱਲਾਂ ਆਪ ਕਰਦੇ ਨੇ ਨਾ ਸਾਰੀਆਂ ਠੀਕ ਹਰ ਇੱਕ ਚੀਜ਼ ਦਾ ਰਿਕਾਰਡ ਹੈ ਸਾਡੇ ਕੋਲੇ ਆ ਡੀਸੈਲਟਿੰਗ ਦੀ ਗੱਲ ਪਹਿਲਾਂ ਕੀਤੀ ਆ ਆ ਡੀਸੈਲਟਿੰਗ ਦੀ ਗੱਲ ਸਰ ਜਿਹੜਾ ਰਾਵੀ ਦਰਿਆ ਹੈ ਉੱਥੇ ਸਾਡੇ ਤੇ ਬੰਦਸ਼ਾ ਰਾਵੀ ਦਰਿਆ ਦੇ ਕਿ ਅਸੀਂ ਬਾਰਡਰ ਤੋਂ 5 ਕਿਲੋਮੀਟਰ ਦੇ ਅੰਦਰ ਕੋਈ ਡੀਸੈਲਟਿੰਗ ਨਹੀਂ ਕਰ ਸਕਦੇ ਕੋਈ ਮਾਈਨਿੰਗ ਨਹੀਂ ਕਰ ਸਕਦੇ ਔਰ ਇਹਨਾਂ ਦੇ ਲੋਕ ਮੈਨੂੰ ਕਹਿੰਦੇ ਵਿੱਚ ਕੋਈ ਹਿਚ ਨਹੀਂ ਜੇ ਕਿਤੇ ਅਸੀਂ ਡੀਸੈਲਟਿੰਗ ਦੀ ਗੱਲ ਕੀਤੀ ਆ ਕੋਈ ਜਾ ਕੇ ਹਾਈ ਕੋਰਟ ਖੜ ਗਿਆ ਕਿਸੇ ਨੇ ਕੰਪਲੇਂਟ ਕਰਤੀ ਕੌਣ ਨੇ ਉਹ ਮਾਫੀਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਉਹ ਲੋਕ ਇਹਨਾਂ ਨੇ ਹਾਈ ਕੋਰਟਾਂ ਦੇ ਵਿੱਚ ਜਾ ਕੇ ਕੇਸ ਕੀਤੇ ਤੇ ਬਿਆਸ ਦਰਿਆ ਦੇ ਵਿੱਚ ਬਿਆਸ ਦਿਆ ਦੇ ਵਿੱਚ ਬਿਲਡ ਲਾਈ ਫੋਨ ਕਰਕੇ ਬਿਲਡ ਸੈਂਚਰੀ ਹੋਣ ਕਰਕੇ ਉੱਥੇ ਅਸੀਂ ਕਿਸੇ ਕਿਸਮ ਦੀ ਸੈਂਟਿੰਗ ਨਹੀਂ ਕਰ ਸਕਦੇ ਤੇ ਕੱਲਾ ਸਤਲੁਜ ਦਰਿਆ ਸਾਡੇ ਕੋਲੇ ਅਸੀਂ ਸਤਲੁਜ ਦਰਿਆ ਦੇ ਵਿੱਚ ਜਿੱਥੇ ਡੀ ਸੈਂਟਿੰਗ ਦੀ ਗੱਲ ਹੈ ਡੀ ਸੈਂਟਿੰਗ ਦਾ ਪਲਾਨ ਬਣਾ ਰਿਆ ਕੱਲ ਸਾਡੀ ਮੀਟਿੰਗ ਹੋਈ ਆ ਪਰ ਬਾਕੀ ਇਹ ਕਹੇ ਨਾ ਅਸਲ ਦੇ ਵਿੱਚ ਸਰ ਗੱਲ ਕੀ ਆ ਲੀਡਰ ਆਫ ਆਪੋਜੀਸ਼ਨ ਇਹਨਾਂ ਦੇ ਦਿਮਾਗ 'ਚ ਇੱਕ ਗੱਲ ਨਹੀਂ ਨਿਕਲਦੀ ਵੀ ਆਮ ਘਰਾਂ ਦੇ ਮੁੰਡੇ ਕਿੱਥੋਂ ਆ ਗਏ ਇਹ ਇਹਨਾਂ ਦੇ ਇਹੀ ਲਈ ਨਿਕਲਦੀ ਕਹਿੰਦਾ ਮੰਤਰੀ ਕਹਿੰਦਾ ਮੰਤਰੀ ਕਿਹੜੇ ਨੇ ਹੁਣ ਮੰਤਰੀ ਤੈਨੂੰ ਪੁੱਛ ਕੇ ਬਣਾਉਣੇ ਨੇ ਹੁਣ ਮੰਤਰੀ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ ਸਰ ਸੀਐਮ ਸਾਹਿਬ ਸੀਐਮ ਸਾਹਿਬ ਸੀਐਮ ਸਾਹਿਬ ਬਣਾਉਣਗੇ ਜਿਹਨੂੰ ਬਣਾਉਣਾ ਸਾਡੀ ਹਾਈ ਕਮਾਂਡ ਬਣਾਉਗੀ ਹੁਣ ਇਹਨਾਂ ਨੂੰ ਪੁੱਛ ਕੇ ਬਣਾਉਣਾ ਮੰਤਰੀ ਕਿਹਨੇ ਇਹ ਮੰਤਰੀਆਂ ਦੇ ਦਰਾਜ ਕਰਦੇ ਆਪਾਂ ਅਫਸਰਾਂ ਦੇ ਦਰਾਜ ਕਰਦੇ ਨੇ ਕੱਲੇ ਸਾਰੇ ਕਾਨੂੰਨ ਦੇ ਕਤਾਵ ਇਹਨਾਂ ਕੋਲੇ ਹੋ ਗਈ ਕੱਲੇ ਸਾਰੇ ਚਾਹੁੰਦੇ ਨੇ ਪਰ ਤੁਹਾਡੀ ਇੱਛਾ ਨਹੀਂ ਪੂਰੀ ਹੋਣ ਵਾਲੀ ਜਿਹੜੀ ਗੱਲ ਤੇ ਤੁਸੀਂ ਦੋਈ ਕਰਦੇ ਹੋ ਅੱਗੇ ਤੋਂ ਮੈਂ ਠੀਕ ਹੈ ਮੈਂ ਬਾਜਵਾ ਸਾਹਿਬ ਤੁਹਾਨੂੰ ਸਪੀਕਰ ਸਾਹਿਬ ਮੈਂ ਤੁਹਾਡੇ ਰਾਹੀਂ ਬਾਜਵਾ ਸਾਹਿਬ ਨੂੰ ਕਹਿਣੀ ਚਾਹਣਾ ਕਿ ਘੱਟ ਤੋਂ ਘੱਟ ਇਸ ਸਮੇਂ ਬੇਨਤੀ ਕਰਦਾ ਮੈਂ ਤੁਹਾਨੂੰ ਇਸ ਸਮੇਂ ਰਾਜਨੀਤੀ ਨਾ ਕਰੋ ਅੱਜ ਪੰਜਾਬ ਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ ਮਦਦ ਦੀ ਲੋੜ ਹੈ ਤੁਸੀਂ ਅਸਰੇ ਹੱਥ ਦੇ ਰਹੇ ਹੋ ਲੀਡਰ ਆਫ ਆਪੋਜੀਸ਼ਨ ਲੀਡਰ ਆਫ oppositon ਇਹ ਕਹੇ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ ਕਿੱਡੇ ਸ਼ਰਮ ਦੀ ਗੱਲ ਐ ਸਰ ਕਿੱਡੇ ਸ਼ਰਮ ਦੀ ਗੱਲ ਐ ਕਿ ਲੀਡਰ ਆਫ oppositon ਇਹ ਗੱਲ ਕਹੇ ਕਿ ਕੋਈ ਪੈਸਾ ਨਾ ਦਿਓ ਕਿਸੇ ਦੀ ਮਦਦ ਨਾ ਕਰੋ ਫੇ ਤੁਸੀਂ ਕਰ ਦਿਓ ਮਦਦ ਤੁਸੀਂ ਦੇ ਦਿਓ ਸਾਰਾ ਕੁਝ ਲੋੜੀ ਨਾ ਪਵੇ ਕਿਸੇ ਦੀ ਅੱਜ ਲੋਕਾਂ ਨੂੰ ਮਦਦ ਦੀ ਲੋੜ ਐ ਮਦਦ ਦੀ ਲੋੜ ਐ ਲੋਕਾਂ ਨੂੰ ਤੇ ਲੋਕ ਮਦਦ ਕਰ ਰਹੇ ਨੇ ਇਹ ਨਵਾਂ ਤੁਹਾਡਾ ਟਾਈਮ ਦਾ ਲੀਡਰ ਆਫ oppositon ਲੈ ਕੇ ਬੜਾ ਸਾਹ ਸਾਰਾ ਤੁਸੀਂ ਆਪ ਦੇ ਹੱਥੇ ਲੈ ਕਿਵੇਂ ਕਰੋਗੇ ਇਹਨਾਂ ਨੇ ਕਹਿਤਾ ਵਿਸਾਰਾ ਟਾਈਮ ਇਹਨਾਂ ਨੇ ਲੈਣਾ ਇਹ 20 ਟੀਮ ਐ ਇਹ ਜਿਹੜੀ ਅੱਜ ਸਾਰਾ ਰਾਣਾ ਜੀ ਤੁਹਾਡਾ ਟਾਈਮ ਬਾਜੀ ਬਾਜੀ ਲੈ ਕੇ ਸਾਰਾ 20 ਟੀਮ ਬਣ ਕੇ ਕੰਮ ਕਰ ਰਹੇ ਨੇ ਇਹ ਸਾਰੇ 20 ਦੀ ਬੋਲੀ ਬੋਲ ਰਹੇ ਨੇ ਇਹ ਅੱਜ ਇਹਨਾਂ ਨੇ ਖੜਾ ਠੀਕ ਹੈ ਜੀ ਆ ਆਪਣਾ ਚੀਮਾ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਇੱਕ ਬੈਠੋ